ਨਾ ਭੈਣ ਜੀ ਆਪਣਾ?
ਮੇਰਾ ਨਾਮ ਸੰਤੋਸ਼ ਰਾਣੀ।
ਅੱਛਾ, ਕਿਸ ਤਰ੍ਹਾਂ ਦੀ ਸਮੱਸਿਆ ਹੈ ਜੀ?
ਸਾਨੂੰ ਬਹੁਤ ਸਮੱਸਿਆ ਹੈ, ਗੰਦਾ ਪਾਣੀ ਸੀਵਰੇਜ ਦਾ ਰਲ ਕੇ ਟੂਟੀਆਂ ਦੇ ਵਿੱਚ ਆ ਰਿਹਾ ਹੈ ਤੇ ਅਸੀਂ ਬਹੁਤ ਪਰੇਸ਼ਾਨ ਹੈਗਾ। ਨਾ ਪੀਣ ਦਾ ਪਾਣੀ ਹੈ, ਨਾ ਨਹਾਉਣ ਦਾ ਹੈਗਾ। ਥੋੜਾ ਜਿਹਾ ਸਾਫ਼ ਆਂਦਾ, ਫਿਰ ਗੰਦਾ ਪਾਣੀ ਆ ਜਾਂਦਾ ਹੈ। ਰੱਬ ਜਾਣੇ ਕਿੱਥੋਂ ਮਿਲਦਾ, ਕਿੱਥੋਂ ਨਹੀਂ। ਸਾਡੇ ਕੋਈ ਆਸਰਾ ਨਹੀਂ ਹੁੰਦਾ ਪਿਆ। ਅਸੀਂ ਲੋਕਾਂ ਕੋਲੋਂ ਭਰ ਭਰ ਕੇ ਨਲਕੇ ਤੋਂ ਲੈ ਆਈਦਾ ਹੈ, ਕਦੇ ਕਿਸੇ ਦੇ ਮੱਛੀ ਬੋਰ ਤੋਂ ਭਰੀਦਾ ਹੈ ਤੇ ਸਾਰੀ ਜਾਂਦੇ ਆ ਤੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਅਸੀਂ ਬੜੇ ਪਰੇਸ਼ਾਨ ਆ ਨਹਾਉਣ ਧੋਣ ਤੋਂ, ਕੱਪੜਿਆਂ ਤੋਂ, ਇੰਨੀ ਪਰੇਸ਼ਾਨੀ ਨਾਲ ਸਾਨੂੰ ਬਹੁਤ ਪਰੇਸ਼ਾਨੀ ਹੈਗੀ ਹੈ।
ਕਿੰਨੇ ਟਾਈਮ ਤੋਂ ਇਹ ਸਮੱਸਿਆ ਆ ਰਹੀ?
ਇਹ ਹੋ ਗਏ ਛੇ ਸੱਤ ਦਿਨ, ਕਾਫੀ ਛੇ ਸੱਤ ਮਹੀਨੇ ਹੋ ਗਏ। ਉਦੋਂ ਦਾ ਹੀ ਅਸੀਂ ਝੋਨੇ ਲੱਗੇ ਹੋਏ ਸੀ ਤੇ ਉਦੋਂ ਦਾ ਹੀ ਪਾਣੀ ਗੰਦਾ ਆ ਰਿਹਾ। ਝੋਨਾ ਹੁਣ ਵੱਢੀ ਵੀ ਗਿਆ, ਪਾਣੀ ਤਾਂ ਵੀ ਨਹੀਂ ਸਾਫ਼ ਹੋਇਆ।
ਫਿਰ ਭਾਂਡੇ ਭੁੰਡੇ ਕੱਪੜੇ ਕਿਵੇਂ ਧੋਂਦੇ ਨੇ ਫਿਰ ਤਾਂ?
ਭਾਂਡੇ ਅਸੀਂ ਧੋਨੇ ਹਾਂ ਕਿਸਲੇ ਵਿੱਚੋਂ, ਮਾੜਾ ਜਿਹਾ ਸਾਫ਼ ਆਂਦਾ ਤਾਂ ਆਂਦਾ, ਨਹੀਂ ਤਾਂ ਗੰਦਾ। ਆਂਢੀਆਂ ਗੁਆਂਢੀਆਂ ਕੋਲੋਂ ਭਰ ਕੇ, ਨਲਕਾ ਲੱਗਿਆ ਹੋਇਆ ਇੱਕ ਗਲੀ ਦੇ ਵਿੱਚ, ਉੱਥੋਂ ਭਰੀਦਾ ਹੀ ਕਿ ਕਿਸੇ ਦੇ ਮੱਛੀ ਬੋਰ ਤੋਂ ਕੋਈ ਬਾਲਟੀ ਭਰ ਲਈਦੀ ਹੈ।
ਕਦੇ ਕੋਈ ਨਹੀਂ ਆਇਆ ਗਾ ਇਹਨੂੰ ਦੇਖਣ?
ਇੱਥੇ ਸਾਡੇ ਕਿਸੇ ਨੇ ਵਾਰਦਾਤ ਆਣ ਕੇ ਕੋਈ ਲੈਂਦਾ ਤੇ ਨਾ ਕੋਈ ਵੇਖਦਾ ਆਣ ਕੇ। ਕੀ ਕਰੀਏ? ਐਮਸੀ ਕੋਲ ਜਾਂਦੇ ਆ ਤਾਂ ਉਹ ਵੀ ਵਿਚਾਰਾ ਆਂਦਾ ਤਾਂ ਹੈ, ਪਰ ਹੁਣ ਉਹਦੇ ਹੱਥੇ ਕੋਈ ਹੋਵੇ ਤਾਂ ਉਹ ਕਰੇ। ਕੀ ਕਰੀਏ?
ਕੀ ਕਾਰਨ ਸਮਝਦੇ ਹੋ, ਕਿਉਂ ਨਹੀਂ ਬ- ਹੱਲ ਹੋ ਰਿਹਾ ਜੀ?
ਹੁਣ ਅਸੀਂ ਕੀ ਦੱਸ ਸਕਨੇ ਹਾਂ, ਅਸੀਂ ਤਾਂ ਕੀ ਦਸੀਏ ਇਹ ਕਿਉਂ ਆ ਰਿਹਾ। ਕੰਪਲੇਂਟਾਂ ਪਾਈਆਂ ਨੇ ਇੱਕ ਦੋ ਦ- ਇਹਨਾਂ ਕੋਲ ਕਈਆਂ ਨੇ ਤੇ ਹੁਣ ਹੈਗਾ ਹੋ ਹੀ ਨਹੀਂ ਰਿਹਾ ਹੱਲ, ਸੁਣਾਈ ਹੁੰਦੀ ਨਹੀਂ ਸਾਡੀ। ਕੀ ਕਰੀਏ? ਸਾਰੇ ਜਣੇ ਬਹੁਤ ਪਰੇਸ਼ਾਨ ਹੈਗੇ ਆ ਅਸੀਂ।
ਹੁਣ ਕੀ ਫੈਸਲਾ ਕੀ ਕੀਤਾ ਮਹੱਲੇ ਵਾਲਿਆਂ ਨੇ?
ਫੈਸਲਾ ਅਸੀਂ ਇਹੀ ਕੀਤਾ ਵੀ ਜੇ ਨਹੀਂ ਹੁੰਦਾ ਤਾਂ ਅਸੀਂ ਇਕੱਠੇ ਹੋ ਕੇ ਕਿਧਰੇ ਧਰਨਾ ਲਾਵਾਂਗੇ ਜਾਂ ਕੋਈ ਕਰਾਂਗੇ, ਜਿਵੇਂ ਕੋਈ ਸਾਨੂੰ ਕੋਈ ਰਾਹ ਵਿਖਾਵੇਗਾ ਅਸੀਂ ਉਵੇਂ ਵੇਖਾਂਗੇ। ਹੋਰ ਅਸੀਂ ਕੀ ਕਰੀਏ? ਗਰੀਬ ਜਨਤਾ ਹੈਗੀ ਹੈ, ਨਾ ਸਾਡੇ ਕੋਲ ਬੋਰ ਕਰਾਏ ਜਾਵਣ, ਅਸੀਂ ਕਿੱਥੋਂ ਕਰਾਈਏ? ਸਾਡੀ ਮਜ਼ਦੂਰੀ ਹੈ ਵਾਲੇ ਕੰਮ ਹੈਗਾ।
ਮੇਰਾ ਨਾਂ ਸਰ ਵਿਕਰਮ ਸਿੰਘ।
ਅੱਛਾ, ਕੀ ਸਮੱਸਿਆ ਆ ਰਹੀ ਹੈ ਜੀ?
ਇਹ ਸਰ ਛੇ ਤੋਂ ਸੱਤ ਮਹੀਨੇ ਹੋ ਗਏ, ਪਾਣੀ ਵਿੱਚ ਨਾਲੀ ਲਾਈ ਜਾਂਦਾ ਸਾਰਾ ਟੂਟੀ ਦੇ ਵਿੱਚ, ਚੰਗਾ ਪਾਣੀ ਨਹੀਂ ਆ ਰਿਹਾ ਸੀ।
ਜੀ।
ਚਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਨਾਲ ਲਗਵਾ ਮੋਟਰ ਗੰਦਾ ਪਾਣੀ ਚੱਕ ਲੈਂਦੀ, ਸੀਵਰੇਜ ਵਾਲਾ ਪਾਣੀ। ਤੇ ਇਹ ਪਾਣੀ ਤਾਂ ਸਰ ਕਿਸੇ ਕੰਮ ਦਾ ਨਹੀਂ ਹੈਗਾ। ਤੁਸੀਂ ਹੁਣੇ ਚੈੱਕ ਕੀਤਾ ਹੀ, ਇਹਦੇ ਨਾਲ ਹੈਂਡ ਵਾਸ਼ ਕਰੀ ਤੇ ਨਾਲ ਵੀ ਖਰਚ ਹੋ ਜਾਂਦੀ ਹੱਥਾਂ ਤੇ, ਕਿਸੇ ਕੰਮ ਦਾ ਪਾਣੀ ਨਹੀਂ ਹੈਗਾ। ਇਸ ਲਈ ਸਾਡੀ ਦਰਖਾਸਤ ਸਰਕਾਰ ਅੱਗੇ ਹੀ ਦਰਖਾਸਤ ਹੈ ਵੀ ਸਾਡਾ ਕੰਮ ਕੀਤਾ ਜਾਵੇ ਜਲਦ ਤੋਂ ਜਲਦ।
ਇਹ ਕਿਹੜਾ ਏਰੀਆ ਜੀ ਕ- ਤੇ ਕਿੰਨੇ ਕੁ ਘਰ ਨੇ ਜਿਹੜਾ ਜਿਨ੍ਹਾਂ 'ਚ ਸਪਲਾਈ ਆ ਰਹੀ ਹੈ?
ਇਹ ਫਿਲਹਾਲ ਸਰ ਪਿੱਪਲ ਦੇ ਸਾਹਮਣੇ ਵਾਲੀ ਗਲੀ, ਪਿੱਪਲ ਤੋਂ ਲੈ ਕੇ ਤੇ ਫਿਲਹਾਲ ਸਾਰਾ ਮਹੱਲੇ 'ਚ ਹੀ ਆ ਜਾਂਦਾ। ਬਾਕੀ ਮੇਨ ਸਾਡੀ ਗਲੀ ਹੈ, ਪਿੱਪਲ ਤੋਂ ਲੈ ਕੇ ਲਾਸਟ ਤੱਕ ਪਾਣੀ ਸਾਰਾ ਖਰਾਬ ਆਉਂਦਾ।
ਕੀ ਸੀਵਰੇਜ ਦਾ ਪਾਣੀ?
ਹਾਂਜੀ ਸਰ, ਸੀਵਰੇਜ ਦਾ ਪਾਣੀ ਸਾਰਾ ਦਾ ਸਾਰਾ।
ਫਿਰ ਗੁਜ਼ਾਰਾ ਕਿਵੇਂ ਹੁੰਦਾ ਫਿਰ, ਨਹਾਣਾ ਧੋਣਾ ਜਾਂ ਫਿਰ ਕਿਵੇਂ ਵਰਤੋਂ ਚ ਲੈਂਦੇ ਨੇ?
ਇਹ ਸਰ ਨਲਕੇ ਤੋਂ ਭਰ ਕੇ ਲਿਆਈਦਾ, ਜੇਕਰ ਬਰਤਨ ਹੀ ਧੋਣੇ ਫਿਰ ਨਲਕੇ ਤੋਂ ਪਾਣੀ ਸਾਰਾ ਭਰ ਕੇ ਲਿਆਈਦਾ। ਹੁਣ ਨਲਕੇ ਤੋਂ ਪਾਣੀ ਬੰਦਾ ਕਿੰਨਾ ਕੁ ਭਰ ਕੇ, ਨਹਾਉਣਾ ਹੋਵੇ ਤੇ ਫਿਰ ਵੀ ਬਹੁਤ ਕੰਮ ਔਖਾ ਹੈ।
ਹੂੰ।
ਨਲਕੇ ਤੋਂ ਇੱਕ ਬਾਲਟੀ ਭਰ ਲਾਂਗੇ, ਦੋ ਭਰ ਲਾਂਗੇ, ਫਿਰ ਵੀ ਲਿਆਉਣਾ ਪੈਂਦਾ ਦੂਰੋਂ ਨਲਕੇ ਨੂੰ। ਇੱਕ ਇੱਥੇ ਇੱਕ ਨਲਕਾ ਹੈ ਤੇ ਘਰ ਹੈਗੇ ਨੇ ਕਮ ਸੇ ਕਮ ਵੀਹ ਘਰ ਨੇ, ਇੱਕ ਨਲਕਾ ਹੈ।
ਤੇ ਇਸੇ ਕਰਕੇ ਅਸੀਂ ਤੇ ਕਹਿੰਦੇ ਵੀ ਸਾਡਾ ਇਹ ਹੱਲ ਕੀਤਾ ਜਾਵੇ ਕੋਈ ਨਾ ਕੋਈ ਪਾਣੀ ਦਾ।
ਤੇ ਫਿਰ ਟੈਂਕੀ ਨਹੀਂ ਭਰਦੇ ਤੁਸੀਂ ਫਿਰ?
ਸਾਰੇ ਟੈਂਕੀ ਦੋ ਮਿੰਟ ਕੀ ਚੰਗਾ ਪਾਣੀ ਵਿੱਚ ਆ ਹੀ ਜੇ, ਜਿਵੇਂ ਚੰਗਾ ਪਾਣੀ ਕਿਸੇ ਛੱਡਤਾ ਪਿੱਛੋਂ ਟੈਂਕੀ ਦੇ ਮੁੰਡੇ ਨੇ ਛੱਡਤਾ ਚੰਗਾ ਪਾਣੀ, ਦੋ ਚਾਰ ਮਿੰਟ ਚੰਗਾ ਪਾਣੀ ਚੱਲ ਗਿਆ, ਟੈਂਕੀ ਭਰਨ ਦੀ ਕੋਸ਼ਿਸ਼ ਕਰਦੇ ਆ, ਨਾਲ ਲਗਾਉਂਦੇ ਗੰਦਾ ਪਾਣੀ ਰਲ ਜਾਂਦਾ।
ਕਦੇ ਕਿਹਾ ਨਹੀਂ ਨਗਰ ਕੌਂਸਲ ਨੂੰ?
ਸਰ ਕਿਹਾ ਤਾਂ ਹੈ, ਕਟਾਰੀ ਜੀ ਕੋਲ ਗਏ, ਕਟਾਰੀ ਨੇ ਤਾਂ ਤੇ ਮੈਨੂੰ ਪੂਰੀ ਕੋਸ਼ਿਸ਼ ਕਰ ਰਹੇ ਨੇ, ਬਾਕੀ ਸਰਕਾਰ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ ਇਸ ਬਾਰੇ ਕੁਝ ਵੀ।
ਵੀ ਘਰ ਵਿੱਚ ਇੰਨੀ ਪਾਣੀ ਦੀ ਲੋੜ ਹੁੰਦੀ ਹੈ, ਇੰਨਾ ਕੁ ਬੰਦਾ ਭਰ ਕੇ ਕਿੱਥੋਂ ਲਿਆਵੇਗਾ?
ਹੂੰ
ਕੋਈ ਬਾਲਟੀ ਅੱਧੀ ਨਾਲ ਤਾਂ ਸਰਦਾ ਨਹੀਂ ਘਰ ਵਿੱਚ ਪਾਣੀ ਦਾ।
ਹੂੰ
ਬਹੁਤ ਸਮੱਸਿਆ ਹੈਗੀ ਪਾਣੀ ਦੀ।
ਫਿਰ ਸਾਰਾ ਦਿਨ ਗੇੜਿਆਂ ਤੇ ਹੀ ਰਹਿ ਜਾਂਦਾ?
ਫਿਰ ਹੁਣ ਕੀ ਕਰੀਏ, ਜਦੋਂ ਸਰਦਾ ਹੀ ਨਹੀਂ ਤੇ ਫਿਰ ਭਰਨਾ ਪੈਂਦਾ ਹੈ।
ਹੂੰ ਹੂੰ ਫਿਰ ਕੱਪੜੇ ਕਿਸੇ ਦੇ ਹੋਰ?
ਕੱਪੜੇ ਵੀ ਕਿਸੇ ਦੇ ਘਰੇ ਧੋਣ ਜਾਣਾ ਪੈਂਦਾ, ਜਿਨ੍ਹਾਂ ਦੇ ਮੱਛੀ ਬੋਰ ਹੈਗਾ ਉੱਧਰ ਧੋ ਲਈਏ। ਜਦੋਂ ਪਾਣੀ ਗੰਦਾ ਹੈਗਾ, ਕੱਪੜੇ ਕਿਵੇਂ ਧੋਈਏ?
ਹੂੰ
ਭਾਂਡੇ ਧੋਣੇ ਹੁਣ ਤਾਂ ਕਿਸੇ ਦੇ ਘਰੋਂ ਭਰਨ ਜਾਈਦਾ।
ਮਤਲਬ ਛੇ ਮਹੀਨਿਆਂ ਤੋਂ ਕੋਈ ਨਹੀਂ ਆਇਆ ਗਾ।
ਹਾਂਜੀ, ਕੋਈ ਵੀ ਨਹੀਂ ਇੱਥੇ ਕੋਈ ਸੁਣਦਾ।
ਕੋਈ ਨਹੀਂ ਆਇਆ, ਸਾਡਾ ਕੋਈ ਸਾਈ ਖਸਮ ਨਹੀਂ ਬਣਿਆ।
ਅੱਛਾ, ਕੋਈ ਪੁੱਛਦਾ ਨਹੀਂ, ਕੋਈ ਕਰਦਾ ਨਹੀਂ।
ਨਾ ਨਾ,
ਕਿੰਨੇ ਕੁ ਘਰ ਨੇ ਜਿਹੜੇ ਇਹ ਪਰੇਸ਼ਾਨੀ?
ਸਾਡਾ ਪੂਰਾ ਮਹੱਲਾ ਹੀ ਹੈਗਾ ਹੈ।
ਅੱਛਾ,
ਸਾਰਾ ਮਹੱਲੇ 'ਚ ਹੀ ਐਵੇਂ ਗੰਦਾ ਪਾਣੀ ਆਉਂਦਾ ਹੈ।
ਸਾਰੇ ਵਾ- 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 ਵਾਰਡ
ਸਵੇਰੇ ਸ਼ਾਮ ਐਵੇਂ ਹੀ ਗੰਦਾ ਨਿਕਲ।
ਹਾਂਜੀ, ਜਦੋਂ ਹੀ ਚਲਾਓ ਉਦੋਂ ਹੀ ਗੰਦਾ ਪਾਣੀ ਆਉਂਦਾ, ਜਦੋਂ ਹੀ ਚਲਾਓ ਸਾਫ਼ ਪਾਣੀ ਚੱਲਦਾ ਹੀ ਨਹੀਂਗਾ।
ਹੂੰ ਫਿਰ ਭਾਂਡੇ ਭੁੰਡੇ ਫਿਰ ਸਾਰੇ ਕੁਝ।
ਭਾਂਡੇ ਵੀ ਫਿਰ ਐਵੇਂ ਕਿਸੇ ਦੇ ਘਰੋਂ ਭਰ ਕੇ ਲਿਆਈਦਾ, ਹੁਣ ਕੀ ਕਰੀਏ? ਗੰਦੇ ਪਾਣੀ 'ਚ ਤਾਂ ਬਰਤਨ ਵੀ ਨਹੀਂ ਧੋਤੇ ਜਾਂਦੇ।
ਇਹ ਨਾ ਜੀ ਨਵੀਂ ਆਬਾਦੀ ਵਾਰਡ ਨੰਬਰ ਪੱਚੀ ਵਿੱਚ ਜਦੋਂ ਪਿੱਛੇ ਫਾਜ਼ਿਲਕਾ ਅਸੀਂ ਮਸ਼ੀਨਾਂ ਮੱਥੇ ਪਾ ਕੇ ਸੀਵਰੇਜ ਸਾਫ਼ ਕਰਨ ਮਸ਼ੀਨਾਂ ਬੁਲਾਈਆਂ ਗਈਆਂ ਸੀਗੀਆਂ। ਭਾਰਤੀ ਜਨਤਾ ਪਾਰਟੀ ਵਾਰਡ ਨੰਬਰ ਪੱਚੀ ਹੋਣ ਕਰਕੇ ਐਮਐਲਏ ਫਾਜ਼ਿਲਕਾ ਨੇ ਪਾਰਸ਼ੈਲਿਟੀ ਕੀਤੀ ਵੀ ਇੱਥੇ ਬੀਜੇਪੀ ਦਾ ਐਮਸੀ ਜਿੱਤਿਆ ਹੋਇਆ ਹੈ, ਇੱਥੇ ਬਿਲਕੁਲ ਲਾਈਨ ਵੱਡੀ ਸਾਫ਼ ਨਹੀਂ ਕਰਾਉਣੀ। ਮੇਨ ਸਮੱਸਿਆ ਹੋਈ ਹੈ ਲਾਈਨ ਵੱਡੀ ਸਾਫ਼ ਹੋਈ ਨਹੀਂ ਗੀ ਤੇ ਪਾਣੀ ਜਿਹੜਾ ਟੂਟੀਆਂ 'ਚੋਂ ਮਿਕਸ ਹੋ ਰਿਹਾ ਸਾਡਾ। ਤੇ ਅਸੀਂ ਮੈਂ ਖੁਦ ਦਫ਼ਤਰ ਜਾ ਕੇ ਚੀਮਨ ਜੀ ਨੂੰ ਬੇਨਤੀ ਕੀਤੀ, ਸਾਡੇ ਜਿਹੜੇ ਇੰਚਾਰਜ ਨੇ ਪਾਣੀ ਦੇ ਨਗਰ ਕੌਂਸਲ ਫਾਜ਼ਿਲਕਾ ਦੇ ਵਿੱਚ, ਵੀ ਸਾਡੇ ਵਾਰਡ 'ਚ ਆ ਕੇ ਤੁਸੀਂ ਚੈੱਕ ਕਰੋ, ਗੰਦਾ ਪਾਣੀ ਸਾਡੇ ਲੋਕ ਪੀ ਰਹੇ ਨੇ, ਉਹੀ ਪਾਣੀ ਅਸੀਂ ਪੀ ਰਹੇ ਹਾਂ ਤੇ ਉਹੀ ਕੱਪੜੇ ਧੋ ਰਹੇ ਹਾਂ ਤੇ ਬਿਮਾਰੀਆਂ ਫੈਲਣ ਦਾ ਖਤਰਾ ਹੈ। ਤੇ ਅਜੇ ਤੱਕ ਤਾਂ ਕੋਈ ਨਹੀਂ ਜਾਗਿਆ ਜੀ। ਤੇ ਮੈਂ ਬੇਨਤੀ ਕਰਦਾ ਜੇਕਰ ਸਰਕਾਰ ਨੂੰ, ਐਮਐਲਏ ਫਾਜ਼ਿਲਕਾ ਨੂੰ, ਐਵੇਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਥੱਲੇ ਗਰਾਊਂਡ ਜ਼ੀਰੋ ਤੋਂ ਕੰਮ ਕਰਕੇ ਵਿਖਾਓ ਲੋਕਾਂ ਦੀ। ਜਨਤਾ ਤੁਹਾਡੇ ਆਸ ਨਾਲ ਤੁਹਾਨੂੰ ਲੋਕਾਂ ਨੇ ਸਰਕਾਰ ਬਣਾਈ ਸੀ, ਬਾਨਵੇਂ ਐਮਐਲਏ ਜਿਤਾਏ ਸੀਗੇ ਤੇ ਹੁਣ ਲੋਕ ਉਹੀ ਲੋਕ ਜਿਹੜੇ ਤੁਹਾਡੇ ਸ਼ੌਂਕ ਜਿਹਨੇ ਵੋਟਾਂ ਪਾਈਆਂ ਸੀ, ਉਹੀ ਲੋਕ ਹੁਣ ਪਾਣੀ ਤੋਂ ਤਰਸਦੇ ਪਏ ਨੇ, ਪਾਣੀ ਗੰਦਾ ਪੀਂਦੇ ਪਏ ਨੇ।